ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਕੁਛ ਕੁ ਸੂਟ ਵਰਕ ਵਾਲੇ ਹੋਣਗੇ। ਜੋ ਵੀ ਆਪਣੇ ਕੋਲ ਸੂਟ ਅਵੇਲੇਬਲ ਨੇ ਜੀ, ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਪਲੀਜ਼ ਭੈਣਾਂ ਨੇ ਅੱਜ ਵਰਕ ਵਾਲੇ ਸੂਟ ਨੇ ਜੀ, ਜੇ ਤੁਸੀਂ ਉਦਾਂ ਦੇ ਸੇਮ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਫੋਲੋ ਕਰੋ। ਤੇ ਚਲੋ ਜੀ, ਜੇ ਹੁਣ ਤੁਸੀਂ ਨੇ ਇਹ ਵਾਲੇ ਸੂਟ ਚਨੂਨ, ਸੈਲਫ ਚਨੂਨ ਦੇ ਵਿੱਚ ਕਰਵਾਉਣੇ ਨੇ ਨਾ, ਇਸ ਤਰ੍ਹਾਂ ਦਾ ਡਿਜ਼ਾਈਨ ਬਣਾ ਕੇ ਬਹੁਤ ਵਧੀਆ ਘੱਟ ਨਾਰਮਲ ਰੇਂਜ ਦੇ ਵਿੱਚ ਬਣ ਜਾਣਗੇ, ਬਾਕੀ ਤੁਹਾਡੀ ਚੋਇਸ ਹੈ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਟਿਸ਼ੂ ਸਿਮਰ ਦੇ ਵਿੱਚ ਨਾ ਇਹ ਹੈਂਡ ਵਰਕ ਦਾ ਕੰਮ ਹੋਇਆ ਹੈ ਸ਼ਰਟ ਦੇ ਉੱਪਰ। ਸਕਿਨ ਕਲਰ ਦੀ ਇਹ ਤੁਹਾਨੂੰ ਸ਼ਰਟ ਮਿਲੂਗੀ ਜੀ, ਸਲਵਾਰ ਵੀ ਇਹਦੀ ਪਲੇਨ ਰਹੂਗੀ ਇਸ ਤਰ੍ਹਾਂ। ਦੇਖੋ ਜੀ, ਲਓ ਜੀ, ਇਹ ਸਾਰਾ ਘੇਰ ਦੇ ਉੱਪਰ ਫੁੱਲ ਹੈਂਡ ਵਰਕ ਦਾ ਕੰਮ ਹੋਇਆ ਹੈ। ਆਪਾਂ ਸ਼ਰਟ ਨੂੰ ਜਿਹੜੀ ਹੈਗੀ ਹੈ ਜੀ ਇਸ ਤਰ੍ਹਾਂ ਗੋਲਡਨ ਪੇਸਟਿੰਗ ਪੱਟੀ ਲਾ ਕੇ ਸੂਟ ਹੈ ਜਿਹੜਾ ਰੈਡੀ ਕੀਤਾ। ਦੇਖੋ, ਇਹਦੇ ਘੇਰ ਤੇ ਵੀ, ਘੇਰ ਤੇ ਇਸ ਤਰ੍ਹਾਂ ਦਾ ਹੈਵੀ ਕੰਮ ਮਿਲੂਗਾ ਜੀ ਤੁਹਾਨੂੰ। ਕੰਮ ਦੇਖੋ, ਪੂਰਾ ਹੈਂਡ ਵਰਕ ਦਾ ਫੁੱਲ ਸੂਟ ਹੋਏਗਾ ਜੀ ਇਹ। ਸਲਵਾਰ ਇਹਦੀ ਪਲੇਨ ਹੈ, ਦੁਪੱਟਾ ਵੀ ਇਹਦਾ ਪਲੇਨ ਰੱਖਿਆ, ਦੁਪੱਟਾ ਆਪਣਾ ਫਿਨਿਸ਼ਿੰਗ ਲਈ ਹੈ। ਲਓ ਜੀ, ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਬਾਂਹ ਤੇ ਹੋਊਗਾ ਜੀ, ਸੇਮ ਕੰਮ ਤੁਹਾਨੂੰ ਗਲੇ ਤੇ ਮਿਲੂਗਾ ਇਹਦਾ। ਇਹ ਟਿਸ਼ੂ ਸਿਮਰ ਤੇ ਹੋਇਆ ਹੋਇਆ ਜੀ, ਬਾਕੀ ਤੁਹਾਡੀ ਚੋਇਸ ਹੈ, ਜੇ ਤੁਸੀਂ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਹੈਂਡ ਵਰਕ ਦਾ ਪੀਸ ਹੈ ਜੀ ਜਿਹੜਾ ਹੋਊਗਾ, ਤੁਹਾਨੂੰ ਹੋਰ ਬੁਟੀਕਾਂ ਵਾਲਿਆਂ ਨਾਲੋਂ 500-400 ਰੁਪਏ ਆਪਾਂ ਤੁਹਾਨੂੰ ਘੱਟ ਚ ਕਰਕੇ ਦੇਵਾਂਗੇ। ਕੰਮ ਬਹੁਤ ਵਧੀਆ ਹੋਊਗਾ ਜੀ। ਦੇਖੋ, ਸਿੱਪੀ, ਕੱਟ ਦਾਣਾ, ਦਬਕਾ ਸਾਰਾ ਕੁਝ ਲੱਗਿਆ ਹੋਊਗਾ, ਮਟੀਰੀਅਲ ਪੂਰਾ ਪ੍ਰੋਪਰ ਲਾਵਾਂਗੇ ਜੀ। ਇਹ ਨਹੀਂ ਹੋਊਗਾ ਵੀ ਆਪਾਂ ਕੰਮ ਘੱਟ ਕਰਕੇ ਦੇਵਾਂਗੇ ਤੁਹਾਨੂੰ। ਲਓ ਜੀ, ਹੁਣ ਆਪਾਂ ਤੁਹਾਨੂੰ ਕਰ ਦਈਏ ਸੂਟ ਸਟਾਰਟ। ਇਹ ਵਾਲਾ ਹੋ ਗਿਆ ਜੀ ਹੈਂਡ ਵਰਕ ਦਾ ਸਕਿਨ ਕਲਰ ਤੇ ਇਹਦੀ ਦੁਪੱਟਾ ਜਿਹੜਾ ਫਿਨਿਸ਼ਿੰਗ ਲਈ ਹੈ, ਸਵੇਰੇ ਆਪਾਂ ਪਾਰਸਲ ਲਾਉਣਾ, ਲੇਟ ਹੋ ਜਾਂਦੇ ਨੇ ਫਿਰ ਜੀ। ਲਓ ਜੀ, ਅਗਲਾ ਆ ਗਿਆ ਆਪਣਾ, ਇਹ ਹੈਗੀ ਹੈ ਸ਼ਰਟ ਜੀ ਟੀਸਟਾ ਦੀ। ਇਹਦੇ ਆਪਾਂ ਨੇ ਸਲਵਾਰ ਤੇ ਵਰਕ ਕੀਤਾ ਹੋਇਆ ਹੈ। ਇਹਦਾ ਦੁਪੱਟਾ ਵੀ ਸਿੱਟ ਦੂੰਗਾ। ਲਓ ਜੀ, ਇਹ ਤੁਹਾਨੂੰ ਟੀਸਟਾ ਦੀ ਸ਼ਰਟ ਮਿਲੂਗੀ ਜੀ। ਤੁਸੀਂ ਜੇ ਇਹ ਸੂਟ ਲੈਣਾ ਹੋਵੇ ਨਾ ਤਾਂ ਤੁਸੀਂ ਮੇਰੇ ਨਾਲ ਫੋਨ ਤੇ ਮੈਸੇਜ ਕਰਕੇ ਪੁੱਛ ਲਿਓ, ਆਪਣੇ ਕੋਲ ਇੱਕੋ ਹੀ ਸੂਟ ਸੀਗਾ ਸਿੰਗਲ। ਲਓ ਜੀ, ਇਸ ਤਰ੍ਹਾਂ ਦਾ ਆਪਾਂ ਨੇ ਇਹਦੇ ਉੱਪਰ ਬਟਰ ਕਾਟਨ ਦੀ ਸਲਵਾਰ ਰੱਖੀ ਹੈ ਜੀ। ਇਸ ਤਰ੍ਹਾਂ ਇਹਦੀ ਆਪਾਂ ਸਲਵਾਰ ਦੇ ਉੱਪਰ ਵਰਕ ਕੀਤਾ ਹੋਇਆ। ਦੇਖੋ ਜੀ, ਨਾਲ ਦੇ ਕਲਰ ਲੈ ਕੇ ਮਸ਼ੀਨ ਵਰਕ ਦਾ ਕੰਮ ਹੋਇਆ ਹੈ ਜੀ ਇਹਦੇ ਉੱਪਰ, ਸਲਵਾਰ ਤੇ ਵਰਕ ਕੀਤਾ ਜੀ। ਤੇ ਇਹਦੇ ਨਾਲ ਸੌਫਟ ਬਰਬਰੀ ਦਾ ਦੁਪੱਟਾ ਰੱਖਿਆ ਜੀ। ਸੌਫਟ ਬਰਬਰੀ ਦਾ ਦੁਪੱਟਾ ਇਸ ਲਈ ਰੱਖਿਆ ਜੀ, ਉਹ ਸਿਰ ਦੇ ਉੱਪਰ ਖੜਦਾ। ਦੇਖੋ ਜੀ, ਬਿਲਕੁਲ ਨਾਲ ਮਿਲਦਾ ਹੋਊਗਾ ਜੀ ਇਸ ਤਰ੍ਹਾਂ ਦੁਪੱਟਾ। ਇਹ ਆਪਾਂ ਨੂੰ ਦੀਦੀ ਦੀ ਚੋਇਸ ਸੀ ਵੀ ਤੁਸੀਂ ਇਦਾਂ ਦੁਪੱਟਾ ਕਰਕੇ ਦੇਣਾ ਸਾਨੂੰ। ਇਸ ਤਰ੍ਹਾਂ ਦੁਪੱਟੇ ਦੇ ਵਿੱਚ ਤੁਹਾਨੂੰ ਛੋਟੇ ਛੋਟੇ ਇਹ ਫਲਾਵਰ ਮਿਲਣਗੇ ਜੀ।
ਸੈਂਟਰ ਤੇ ਇਸ ਤਰ੍ਹਾਂ ਦੀਆਂ ਦੋ ਲਾਈਨਾਂ ਮਿਲਣਗੀਆਂ ਤੁਹਾਨੂੰ। ਲਓ ਜੀ, ਸਾਰੇ ਕਲਰ ਮਿਲਦੇ ਪਾ ਕੇ। ਦੁਪੱਟਾ ਨੂੰ ਜਿਹੜੀ ਹੈਗੀ ਆ ਫਿਨਿਸ਼ਿੰਗ ਕੀਤੀ ਹੈ ਦੁਪੱਟੇ ਨੂੰ ਆਪਾਂ ਨੇ ਰਾਣੀ ਸ਼ੇਡ ਦੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ ਜੀ। ਇਸ ਤਰ੍ਹਾਂ ਦੁਪੱਟੇ ਦੇ ਨਾਲ ਬਹੁਤ ਸੋਹਣੇ ਸੂਟ ਨੇ ਜਿਹੜੇ ਰੈਡੀ ਹੋ ਜਾਂਦੇ ਨੇ। ਇਹ ਟੀ ਸਟਾਰ ਦਾ ਸੂਟ ਰਹੂਗਾ ਜੀ। ਜੇ ਤੁਸੀਂ ਵਿਦਆਊਟ ਵਰਕ, ਵਿਦਆਊਟ ਦੁਪੱਟੇ ਤੋਂ ਲਓਗੇ ਤਾਂ ਤੁਹਾਨੂੰ ਪਊਗਾ ਜੀ ਇਹ ਵਿਦ ਪਾਰਸਲ 2100 ਦਾ। ਜੇ ਤੁਸੀਂ ਇਹਦੇ ਵਰਕ ਕਰਵਾ ਕੇ ਦੁਪੱਟਾ ਲਓਗੇ ਜੀ ਨਾਲ, ਤਾਂ ਪਊਗਾ ਜੀ ਇਹ 3500 ਚ ਵਿਦ ਦੁਪੱਟਾ। ਇਸ ਤਰ੍ਹਾਂ ਦੀ ਟਾਈ ਡਾਈ ਦੇਖੋ ਜੀ, 3500 ਚ ਕੰਪਲੀਟ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚੂਗਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਹੁਣ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਲਓ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਗਲਾਸ ਸਿਲਕ ਦਾ ਕਲਰ। ਇਹ ਕਲਰ ਹੁਣ ਤੁਹਾਨੂੰ ਨਹੀਂ ਮਿਲਣਾ ਜੀ, ਇਹ ਖਤਮ ਹੋ ਗਿਆ। ਇਹਦੇ ਉੱਪਰ ਆਪਾਂ ਦੂਸਰੇ ਸੂਟ ਤੇ ਵਰਕ ਕੀਤਾ। ਦੇਖੋ ਜੀ, ਇਸ ਤਰ੍ਹਾਂ ਇਹਦਾ ਤੁਹਾਨੂੰ ਵਰਕ ਮਿਲੂਗਾ ਜੀ। ਇਹਦੇ ਨਾਲ ਮੋਡਲ ਦੀ ਸਲਵਾਰ ਰਹੂਗੀ ਜੀ। ਤੇ ਇਹਦੀ ਆਪਾਂ ਤੁਹਾਨੂੰ, ਲਓ ਜੀ, ਇਹਦੇ ਨਾਲ ਪਿਓਰ ਦਾ ਰੱਖਿਆ ਜੀ ਆਪਾਂ ਨੇ ਦੁਪੱਟਾ। ਦੇਖੋ, ਦੁਪੱਟੇ ਨੂੰ ਆਪਾਂ ਨੇ ਜਿਹੜੀ ਇਹਦੇ ਇਸ ਕਲਰ ਦੇ ਇਹਦੇ ਨਾਲ ਵਰਕ ਹੋਇਆ ਹੈ, ਹਨਾ, ਉਸ ਤਰ੍ਹਾਂ ਦੀ ਆਪਾਂ ਨੇ ਜਿਹੜੀ ਹੈਗੀ ਆ ਫਿਨਿਸ਼ਿੰਗ ਦਿੱਤੀ ਹੈ ਬਰੀਕ ਬਰੀਕ ਲੇਸ ਦੀ। ਬਹੁਤ ਜ਼ਿਆਦਾ ਸਾਨੂੰ, ਅਸੀਂ ਇੱਕ ਦੋ ਕਸਟਮਰ ਦੇ ਹਨਾ ਅਲੱਗ ਤੋਂ ਲੇਸ ਲਾਤੀ ਵੀ ਸੂਟ ਦੇ ਹੋਰ ਹਨਾ, ਤੇ ਵੀ ਇਹਦੇ ਦੁਪੱਟੇ ਤੇ ਹੋਰ, ਸਾਨੂੰ ਉਹੀ ਨਹੀਂ ਵਧੀਆ ਲੱਗਿਆ। ਪਤਾ ਨਹੀਂ ਕਿਵੇਂ ਸਾਰੇ ਸੂਟਾਂ ਦੇ, ਸਾਰੇ ਸੂਟ ਤੇ ਕੋਈ ਹੋਰ ਥੱਪ ਦਿੰਦੇ ਨੇ ਚੱਕ ਕੇ, ਦੁਪੱਟੇ ਤੇ ਕੋਈ ਹੋਰ। ਸਾਡੇ ਕੋਲ ਤਾਂ ਉਹੀ ਇੰਨਾ ਜ਼ਿਆਦਾ ਸਾਨੂੰ ਔਖਾ ਜਿਹਾ ਲੱਗਿਆ ਹਨਾ, ਜਦੋਂ ਕਸਟਮਰ ਨੇ ਕਿਹਾ ਵੀ ਤੁਸੀਂ ਅਲੱਗ-ਅਲੱਗ ਦੀਆਂ ਲਾਤੀਆਂ। ਲਓ ਜੀ, ਨਾਲ ਦਾ ਦੁਪੱਟਾ ਰੈਡੀ ਕੀਤਾ ਹੋਇਆ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਤੁਹਾਨੂੰ ਗਲਾਸ ਸਿਲਕ ਦੇ ਵਿੱਚ ਪਲੇਨ ਸੂਟ ਪਊਗਾ ਜੀ 1850 ਰੁਪਏ ਦਾ। ਜੇ ਤੁਸੀਂ ਇਹ 'ਤੇ ਵਰਕ ਕਰਾਓਗੇ, ਦੁਪੱਟਾ ਐਡ ਕਰਾਓਗੇ, ਤਾਂ ਉਹ ਉਸ ਹਿਸਾਬ ਦੇ ਨਾਲ ਤੁਹਾਨੂੰ ਜਿਹੜੇ ਚਾਰਜਸ ਨੇ ਲੱਗ ਜਾਣਗੇ। 1000 ਰੁਪਏ 'ਚ ਇਹ ਤੁਹਾਨੂੰ ਵਰਕ ਪਊਗਾ ਜੀ ਤੇ 800 ਦੇ ਵਿੱਚ ਦੁਪੱਟਾ ਪਊਗਾ, 1800 ਉਹ ਹੋ ਜਾਏਗਾ ਜੀ। 3500 ਦੇ ਵਿੱਚ ਤੁਹਾਨੂੰ ਇਹ ਵਿਦ ਵਰਕ ਵਿਦ ਦੁਪੱਟਾ ਸੂਟ ਪਊਗਾ ਜੀ। ਫਿਰ ਤੁਸੀਂ ਕਹਿ ਦਿੰਦੇ ਹੋ ਰੇਟ ਨਹੀਂ ਦੱਸਿਆ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਇਹ ਵਾਲਾ ਕਲਰ। ਇਹ ਆ ਗਿਆ ਜੀ ਹੁਣ ਆਪਣੇ ਕੋਲੇ ਬਰਬਰੀ ਦੇ ਵਿੱਚ, ਜਾਰਜਟ ਦੇ ਵਿੱਚ ਖਤਮ ਹੋ ਗਿਆ। ਜਿੰਨਾ ਵੀ ਮੇਰੀਆਂ ਭੈਣਾਂ ਨੂੰ ਚਾਹੀਦਾ ਤਾਂ ਤੁਸੀਂ ਜਾਰਜਟ ਦੇ ਵਿੱਚ, ਇਹਦੇ ਵਿੱਚ ਦੋ ਕਲਰ ਮਿਲ ਜਾਣਗੇ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਬਲੈਕ ਕਲਰ ਟਾਈਗਰ ਪ੍ਰਿੰਟ ਦਾ ਤੇ ਇਹਦੇ ਆਪਾਂ ਨੇ ਸਲਵਾਰ ਤੇ ਵਰਕ ਕੀਤਾ ਜੀ। ਲਓ ਜੀ, ਇਸ ਤਰ੍ਹਾਂ ਦਾ ਤੁਹਾਨੂੰ ਸਲਵਾਰ ਤੇ ਪੂਰਾ ਹੈਵੀ ਕੰਮ ਮਿਲੂਗਾ। ਇਹਦੇ ਵਿੱਚੋਂ ਕਲਰ ਲੈ ਕੇ ਆਪਾਂ ਨੇ ਸਲਵਾਰ ਦੇ ਉੱਪਰ ਵਰਕ ਕੀਤਾ। ਮੈਂ ਇੱਥੇ ਤੁਹਾਨੂੰ ਪਿੱਕ ਲਾ ਦੂੰਗੀ ਜੀ ਵੀਡੀਓ ਤੇ ਨਾਲ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਿਓ। ਤੇ ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਨੇ ਚਨੂਨ ਦਾ। ਦੇਖੋ, ਇਹਦਾ ਦੁਪੱਟਾ ਆਪਾਂ ਨੇ ਸਿੰਗਲ ਕਲਰ ਦਾ ਕੀਤਾ ਜੀ ਤੇ ਦੁਪੱਟੇ ਨੂੰ ਇਹਦੇ ਨੂੰ ਇਸ ਤਰ੍ਹਾਂ ਮਹਿਰੂਨ ਕਲਰ ਦੀ, ਜਿਹੜਾ ਇਹਦੇ ਵਿੱਚ ਮਹਿਰੂਨ ਹੈ, ਤੇ ਇਸ ਤਰ੍ਹਾਂ ਮਹਿਰੂਨ ਕਲਰ ਦੀ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ ਜੀ, ਇਹ ਵੀ ਤੁਹਾਨੂੰ ਵਿਦ ਦੁਪੱਟਾ 3500 ਚ ਪਊਗਾ ਜੀ ਵਿਦ ਵਰਕ। ਜੇ ਤੁਸੀਂ ਵਰਕ ਸਕਿੱਪ ਕਰਾ ਦੋਗੇ ਤਾਂ ਤੁਹਾਨੂੰ ਘੱਟ ਜਾਣਗੇ ਪੈਸੇ। ਤੇ ਆਪਾਂ ਤੁਹਾਨੂੰ ਪੂਰਾ ਕੰਪਲੀਟ ਦੱਸਿਆ ਜੀ, ਵਿਦ ਦੁਪੱਟਾ 3500 ਚ ਸੂਟ ਇਹ ਪਏਗਾ ਜੀ ਤੁਹਾਨੂੰ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ।
ਇਹਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ, ਜਿਹੜੇ ਵੀ ਕਲਰ ਆਪਣੇ ਕੋਲੇ ਹੈਗੇ ਨੇ ਇਹਦੇ ਵਿੱਚ ਤੁਹਾਨੂੰ ਕਲਰ। ਇਹਦਾ ਦੂਸਰਾ ਕਲਰ ਆ ਗਿਆ ਜੀ ਮੋਰ ਪੰਖੀ। ਤਿੰਨ ਕਲਰ ਆ ਗਏ ਇਹਦੇ ਵਿੱਚ। ਪਹਿਲਾਂ ਇਹ ਇੱਕੋ ਹੀ ਕਲਰ ਆਇਆ ਹੋਇਆ ਸੀ ਬਲੈਕ, ਥੋੜਾ ਜਿਹਾ ਜ਼ਿਆਦਾ ਬਲੈਕ ਹੀ ਚੱਲਿਆ ਹੋਇਆ ਸੀ। ਹੁਣ ਇਹ 'ਚ ਨਿਊ ਕਲਰ ਆ ਗਿਆ ਜੀ। ਦੇਖੋ, ਇਸ ਤਰ੍ਹਾਂ ਦਾ ਮੋਰ ਪੰਖੀ ਕਲਰ ਆਊਗਾ। ਜੇ ਤੁਸੀਂ ਇਹ ਸੂਟ ਇੱਦਾਂ ਰੈਡੀ ਕਰਵਾਉਣਾ ਤਾਂ ਤੁਸੀਂ ਇਹ ਵੀ ਕਰਵਾ ਸਕਦੇ ਹੋ। ਅਗਲਾ ਕਲਰ ਆਊਗਾ ਜੀ ਇਹਦਾ ਇਸ ਤਰ੍ਹਾਂ ਦਾ ਮਹਿਰੂਨ। ਦੇਖੋ, ਨਾਭੀ ਕਾਫੀ ਮਹਿਰੂਨ ਕਲਰ ਹੈ ਇਹ। ਲਓ ਜੀ, ਇਹਨੂੰ ਵੀ ਤੁਸੀਂ ਇੱਦਾਂ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਕਰਾ ਸਕਦੇ ਹੋ। ਬਿਨਾਂ ਵਰਕ ਤੋਂ, ਬਿਨਾਂ ਦੁਪੱਟੇ ਤੋਂ ਤੁਹਾਨੂੰ ਇਹ ਕਰੇਪ ਦੀ ਸਲਵਾਰ ਨਾਲ 2000 ਰੁਪਏ ਦਾ ਪਊਗਾ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਹੋਰ ਦਿਖਾਉਂਦੇ ਆ। ਇਹ ਵੀ ਬਹੁਤ ਸੋਹਣੀ ਚੀਜ਼ ਰੈਡੀ ਹੋਈ ਹੈ ਜੀ। ਇਹਨਾਂ ਦਾ ਹਜੇ ਦੁਪੱਟਾ ਰੈਡੀ ਨਹੀਂ ਹੋਇਆ, ਮੈਂ ਇੱਕ ਵਾਰ ਤੁਹਾਨੂੰ ਵੀਡੀਓ ਦੇ ਵਿੱਚ ਪਾ ਦਾਂ ਜੇ ਮੇਰੀਆਂ ਭੈਣਾਂ ਨੇ ਬੁੱਕ ਕਰਵਾਉਣੇ ਨੇ। ਲਓ ਜੀ, ਇਹ ਸਾਰਾ ਪੂਰਾ ਨਾ ਟਿਸ਼ੂ ਸਿਮਰ ਦੇ ਉੱਪਰ ਆਪਾਂ ਨੇ ਟਾਈ ਡਾਈ ਸ਼ਰਟ ਕੀਤੀ ਹੈ ਇਹਦੀ। ਦੇਖੋ ਜੀ, ਇਸ ਤਰ੍ਹਾਂ ਉੱਪਰੋਂ ਪਰਪਲ ਰੱਖਿਆ ਜੀ, ਘੇਰਾ ਜਿਹੜਾ ਹਿੱਪ ਤੋਂ ਨੀਚੇ ਹੈਗਾ ਇਸ ਤਰ੍ਹਾਂ ਦਾ। ਲਓ ਜੀ, ਪੂਰਾ ਹੈਂਡ ਵਰਕ ਦੇ ਨਾਲ ਸਾਰੀ ਸ਼ਰਟ ਹੈ ਜਿਹੜੀ ਮੋਤੀ ਵਗੈਰਾ ਕੱਟ ਦਾਣਾ ਲਾ ਕੇ ਭਰੀ ਪਈ ਹੈ। ਦੇਖੋ ਜੀ, ਇਸ ਤਰ੍ਹਾਂ ਇਹਦੀ ਬਾਂਹ ਤੇ ਸਲਵਾਰ ਸਾਰੀ ਉਹ ਨੀਚੇ ਵਾਲੇ ਆਹ ਚੀਜ਼ ਦੀ ਡਿਜ਼ਾਈਨ ਰਹੂਗਾ ਜੀ। ਦੇਖੋ, ਬਾਂਹ ਤੇ ਵੀ ਵਰਕ ਹੋਊਗਾ, ਸਲਵਾਰ ਤੇ ਵੀ ਹੋਊਗਾ। ਦੇਖੋ, ਫੁੱਲ ਹੈਂਡ ਵਰਕ ਮਿਲੂਗਾ ਜੀ ਤੁਹਾਨੂੰ। ਦੇਖੋ, ਜੇ ਤੁਹਾਨੂੰ ਪਸੰਦ ਹੈ ਟਿਸ਼ੂ ਸਿਮਰ ਦੇ ਉੱਪਰ, ਤੇ ਆਪਾਂ ਇਹਦੀ ਬਾਂਹ ਵੀ ਦਿਖਾਉਂਦੇ ਹਾਂ ਤੁਹਾਨੂੰ। ਬਾਂਹ ਤੇ ਵੀ ਕੰਮ ਮਿਲੂਗਾ ਤੁਹਾਨੂੰ। ਦੇਖੋ ਜੀ, ਇਹ ਵਾਲਾ ਮਿਲੂਗਾ ਤੁਹਾਨੂੰ ਸਲਵਾਰ ਤੇ ਕੰਮ, ਇੰਨਾ ਪੂਰਾ ਕੰਮ ਸਲਵਾਰ ਤੇ ਮਿਲੂਗਾ। ਤੇ ਇਹ ਵਾਲੀ ਬੇਲ ਰਹੂਗੀ ਜੀ ਇਹਦੀ ਬਾਂਹ ਦੇ ਉੱਪਰ। ਦੇਖੋ ਜੀ, ਘੇਰ ਵਾਲੀ ਬੇਲ ਹੈ ਜਿਹੜੀ ਆਪਾਂ ਨੇ ਬਾਂਹ ਤੇ ਰੱਖੀ ਹੋਈ ਹੈ। ਦੇਖੋ, ਲਓ ਜੀ, ਸਕਰੀਨਸ਼ਾਟ ਹੈ। ਜਿਹਦਾ ਦੁਪੱਟਾ ਰੈਡੀ ਹੋਣਾ, ਟਾਈ ਡਾਈ ਇਦਾਂ ਹੀ ਦੁਪੱਟਾ ਰੈਡੀ ਹੋਣਾ। ਮੇਰੀਆਂ ਭੈਣਾਂ ਨੇ ਜੇ ਕਰਵਾ ਚੌਥ ਵਾਸਤੇ ਸੂਟ ਬੁੱਕ ਕਰਾਉਣੇ ਤਾਂ ਤੁਸੀਂ ਕਰਵਾ ਸਕਦੇ ਹੋ। ਇਹਦਾ ਪ੍ਰਾਈਜ਼ ਰਹੂਗਾ ਜੀ ਤੁਹਾਨੂੰ ਵਿਦ ਦੁਪੱਟਾ 7500 ਰੁਪਏ, ਹੈਂਡ ਵਰਕ ਦਾ ਟਿਸ਼ੂ ਸ਼ਿਮਰ ਦੇ ਉੱਪਰ, ਸਲਵਾਰ ਤੇ ਵੀ ਵਰਕ ਮਿਲੂਗਾ ਜੀ। ਪਸੰਦ ਹੈ ਤਾਂ ਤੁਹਾਨੂੰ ਵਿਦ ਦੁਪੱਟਾ ਫੁੱਲ ਹੈਂਡ ਵਰਕ ਰਹੂਗਾ ਜੀ ਸੂਟ ਦਾ, 7500 ਰੁਪਏ ਤੁਹਾਨੂੰ ਇਸ ਫੈਬਰਿਕ ਤੇ ਪਊਗਾ। ਜੇ ਤੁਸੀਂ 80 ਗ੍ਰਾਮ ਜਾਂ ਹੋਰ ਚ ਜਾਓਗੇ, ਥੋੜਾ ਮੋਟਾ ਰੇਟ ਹੈ ਜਿਹੜਾ ਵਾਧਾ ਘਟਦਾ ਰਹੇਗਾ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਹੋਰ ਸੂਟ ਦਿਖਾਉਂਦੇ ਹਾਂ ਜਿਹੜਾ ਅੱਜ ਕੱਲ੍ਹ ਬਹੁਤ ਸੋਹਣਾ ਟ੍ਰੈਂਡ ਚੱਲਿਆ ਹੋਇਆ। ਲਓ ਜੀ, ਇਹ ਬਣਾਇਆ ਜੀ ਆਪਾਂ ਨੇ ਸਿੱਕਾ ਸਿਲਕ ਤੇ। ਲਓ ਜੀ, ਦੇਖੋ ਜੀ, ਇਹ ਨਾ ਇੱਕ ਸਿੰਗਲ ਧਾਗੇ ਦਾ ਨਾਲ ਦਾ ਹੀ ਕਲਰ ਦੇ ਨਾਲ ਦਾ ਹੀ ਆਪਾਂ ਨੇ ਜਿਹੜਾ ਵਰਕ ਹੈ ਰੈਡੀ ਕੀਤਾ। ਇਸ ਤਰ੍ਹਾਂ ਇਹਦੇ ਵਿੱਚ ਦੇਖੋ, ਜਾਂ ਤੁਹਾਨੂੰ ਪਸੰਦ ਹੈ, ਲੈਮਨ ਕਲਰ ਹੈ ਇਹਦਾ। ਵਰਕ ਦੇਖੋ, ਕਾਵੀਆ ਕੱਟ ਦੇ ਨਾਲ ਇਹਦੀ ਜਿਹੜੀ ਸਾਰੇ ਵਰਕ ਦੀ ਕਟਿੰਗ ਹੋਈ ਹੋਈ ਹੈ। ਘੇਰ ਦੇ ਉੱਪਰ ਚਾਕਾਂ ਦਾ ਕੰਮ ਹੈ ਜੀ। ਸਲਵਾਰ ਤੇ ਕੰਮ ਨਹੀਂ ਮਿਲੂਗਾ। ਇਹ ਬਾਹਲਾ ਜ਼ਿਆਦਾ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ, ਨਾਲ ਦੇ ਸੂਟਾਂ ਦੇ ਨਾਲ ਦਾ ਕਲਰ ਲਾ ਕੇ ਜਿਹੜਾ ਸੂਟ ਹੈ ਰੈਡੀ ਕਰਨਾ। ਇਸ ਤਰ੍ਹਾਂ ਦੀ ਬੇਲ ਤੁਹਾਨੂੰ ਮਿਲੂਗੀ ਜੀ ਜਿਹੜੀ ਇਹਦੀ ਬਾਂਹ ਦੇ ਉੱਪਰ ਮਿਲੂਗੀ। ਲਓ ਜੀ, ਸਕਰੀਨਸ਼ਾਟ, ਜਲਦੀ ਜਲਦੀ ਸੂਟ ਬੁੱਕ ਕਰ ਲਓ ਤੁਸੀਂ। ਇਹਦਾ ਚਨੂਨ ਦਾ ਰੱਖਿਆ ਜੀ ਆਪਾਂ ਨੇ ਦੁਪੱਟਾ। ਇਹ ਸਾਰਾ ਬਿਲਕੁਲ ਇੱਕੋ ਹੀ ਕਲਰ ਦਾ ਕੀਤਾ ਆਪਾਂ ਨੇ। ਦੁਪੱਟੇ ਦੇ ਨਾਲ ਵੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਮਸਟਰਡ ਕਲਰ ਦੀ, ਇਹਦੀ ਪੀਲੇ ਜਿਹੇ ਕਲਰ ਦੀ ਹੋਈ ਲੇਸ ਲਾਈ ਹੈ। ਇਹ ਤੁਹਾਨੂੰ ਸਿੱਕਾ ਸਿਲਕ ਤੇ ਵਿਦ ਚਨੂਨ ਦਾ ਦੁਪੱਟਾ ਸੇਮ ਵਰਕ 3500 ਰੁਪਏ ਚ ਪਊਗਾ ਜੀ। ਆਪਾਂ ਰੇਟ ਤੁਹਾਨੂੰ ਨਾਲ ਨਾਲ ਦੱਸ ਦਿੱਤੇ ਨੇ। ਪਲੀਜ਼ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਿਓ।
ਲਓ ਜੀ, ਇੱਕ ਤੁਹਾਨੂੰ ਇਹ ਮਿਲੂਗਾ ਚੈੱਕ ਜਾਰਜਟ ਦੇ ਉੱਪਰ। ਦੇਖੋ ਜੀ, ਇਹ ਸੂਟ ਆਪਣੇ ਕੋਲ ਇਸ ਤਰ੍ਹਾਂ ਰੈਡੀ ਹੈ, ਸੇਮ ਕਲਰ ਹੈ। ਜੇ ਮੇਰੀ ਭੈਣ ਨੂੰ ਚਾਹੀਦਾ ਤਾਂ ਜਲਦੀ ਜਲਦੀ ਬੁੱਕ ਕਰ ਲਓ ਜੀ। ਘੇਰ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ ਇਸ ਤਰ੍ਹਾਂ ਦਾ। ਦੇਖੋ, ਦੁਪੱਟਾ ਨਾਲ ਤੁਸੀਂ ਦੁਪੱਟਾ ਰੈਡੀ ਕਰਵਾਓਗੇ ਜੀ ਤਾਂ ਤੁਹਾਨੂੰ 3500 ਚ ਪਊਗਾ, ਟਾਈ ਡਾਈ ਦੁਪੱਟਾ ਫਿਨਿਸ਼ਿੰਗ ਕਰਕੇ। ਜੇ ਤੁਸੀਂ ਬਿਨਾਂ ਦੁਪੱਟੇ ਤੋਂ ਲਓਗੇ ਤਾਂ ਤੁਹਾਨੂੰ ਇਹ 2800 ਚ ਪਏਗਾ ਜੀ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ ਇਸ ਟਾਈਮ, ਜੇ ਕਿਸੇ ਨੂੰ ਜਲਦੀ ਹੈ ਤਾਂ ਤੁਸੀਂ ਲੈ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਵਰਕ ਵਾਲੇ ਚਾਰ ਪੰਜ ਸਾਰੇ ਸੂਟ ਅੱਜ ਜਿਹੜੇ ਹੈਗੇ ਤੇ ਵਰਕ ਵਾਲੇ ਨੇ। ਮੇਰੀਆਂ ਭੈਣਾਂ ਪਲੀਜ਼ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ, ਤੇ ਫਿਰ ਬਾਅਦ ਦੇ ਵਿੱਚ ਆ ਨਾ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ। ਸਾਨੂੰ ਟਾਈਮ ਤਾਂ ਦਿਆ ਹੀ ਕਰੋ ਤੁਸੀਂ। ਜੇ ਅਸੀਂ 20 ਦਿਨ ਕਹਿੰਦੇ ਤਾਂ ਮਹੀਨਾ ਤਾਂ ਆਰਾਮ ਨਾਲ ਟੱਪ ਜਾਂਦਾ ਥੋੜ੍ਹਾ ਥੋੜ੍ਹਾ ਕਰਕੇ। ਤੇ ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।